Khanna ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਦੁਆਰਾ ਚਾਰਜ ਸੰਭਾਲਦੇ ਸਾਰ ਹੀ ਦੁਬਾਰਾ ਸੀਟ ਤੇ ਬੈਠਦੇ ਸਾਰ ਖੰਨਾ ਸ਼ਹਿਰ ਵਾਸੀ ਵੱਡੀ ਤਾਦਾਦ ਵਿੱਚ ਅਤੇ ਨਗਰ ਕੌਂਸਲ
ਸਰਦਾਰ ਚਰਨਜੀਤ ਸਿੰਘ ਜੀ ਦੁਬਾਰਾ ਖੰਨੇ ਦੀ ਆ ਕੇ ਇਸ ਨਗਰ ਕੌਂਸਲ ਦੇ ਵਿੱਚ ਦੁਬਾਰਾ ਆਪਣੀ ਸੀਟ ਤੇ ਆ ਕੇ ਬੈਠੇ ਨੇ ਤੇ ਸਾਨੂੰ ਪੂਰਨ ਆਸ ਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਦੁਆਰਾ ਚਾਰਜ ਸੰਭਾਲਦੇ ਸਾਰ ਹੀ ਦੁਬਾਰਾ ਸੀਟ ਤੇ ਬੈਠਦੇ ਸਾਰ Khanna ਸ਼ਹਿਰ ਵਾਸੀ ਵੱਡੀ ਤਾਦਾਦ ਵਿੱਚ ਅਤੇ ਨਗਰ ਕੌਂਸਲ ਦੇ ਅਧਿਕਾਰੀ, ਸਫਾਈ ਕਰਮਚਾਰੀ, ਵਾਲਮੀਕੀ ਭਾਈਚਾਰੇ ਵੱਲੋਂ ਫੁੱਲਾਂ ਦੇ ਗੁਲਦਸਤੇ ਦੇ ਕੇ ਬਰਫੀ ਦੇ ਨਾਲ ਮੂੰਹ ਮਿੱਠਾ ਕਰਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ।
ਸਾਹਿਬ ਲੱਗਦੇ ਜੀ ਚੰਗੀ ਤਰ੍ਹਾਂ।
ਆ ਗਿਆ ਜੀ। ਸਾਡੀ ਗਤੀ ਤੁਹਾਡੇ ਬਗੈਰ ਹੈ ਨਹੀਂ। ਜੋ ਮੁਲਾਜ਼ਮਾਂ ਦੇ ਹੱਕ 'ਚ ਤੁਸੀਂ ਹੋ, ਪੰਜਾਬ ਦਾ ਕੋਈ ਈਓ ਇਹੋ ਜਿਹਾ ਨਹੀਂ ਹੈ ਜਿਹੜਾ ਮੁਲਾਜ਼ਮਾਂ ਦੇ ਹੱਕ 'ਚ।
ਇਕੱਠਾ ਕਰਾਓ ਚੱਕ ਕੇ ਸਾਰੇ।
ਲਓ ਜੀ ਪ੍ਰਧਾਨ ਜੀ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਸਾਡੇ ਮਾਨਯੋਗ ਸਾਡੇ ਕਾਰਜ ਸਾਧਕ ਅਫਸਰ, Khanna ਦੀ ਆਨ ਬਾਨ ਸ਼ਾਨ, ਜੋ ਸਦਾ ਹੀ ਸਮੁੱਚੇ ਮੁਲਾਜ਼ਮ ਵਰਗ ਦੇ ਨਾਲ ਭਰਾਵਾਂ ਵਾਂਗੂ ਖੜਦੇ ਨੇ, ਉਹਨਾਂ ਦੇ ਹਰ ਸੁੱਖ ਦੁੱਖ ਦੇ ਸਾਥੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਕਾਰਜ ਸਾਧਕ ਅਫਸਰ ਸਰਦਾਰ ਚਰਨਜੀਤ ਸਿੰਘ ਜੀ ਦੁਬਾਰਾ ਖੰਨੇ ਦੀ ਆ ਕੇ ਇਸ ਨਗਰ ਕੌਂਸਲ ਦੇ ਵਿੱਚ ਦੁਬਾਰਾ ਆਪਣੀ ਸੀਟ ਤੇ ਆ ਕੇ ਬੈਠੇ ਨੇ ਤੇ ਸਾਨੂੰ ਪੂਰਨ ਆਸ ਆ, ਜਿਵੇਂ ਪਹਿਲਾਂ ਹਮੇਸ਼ਾ ਉਹ ਮੁਲਾਜ਼ਮਾਂ ਦੇ ਨਾਲ ਖੜਦੇ ਰਹੇ ਨੇ, ਮੁਲਾਜ਼ਮਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਉਹਨਾਂ ਦੇ ਸਾਥੀ ਬਣਦੇ ਰਹੇ ਨੇ। ਜੇ ਕਦੀ ਕਦੀ ਨਗਰ ਕੌਂਸਲ ਵੱਲੋਂ ਕੋਈ ਵਧੀਕੀ ਵੀ ਹੋਈ ਆ ਮੁਲਾਜ਼ਮਾਂ ਦੇ ਨਾਲ, ਜਦੋਂ ਅਸੀਂ ਉਹਨਾਂ ਨੂੰ ਜਾ ਕੇ ਫਰਿਆਦ ਕੀਤੀ ਆ, ਉਹਨਾਂ ਨੇ ਹਮੇਸ਼ਾ ਉੱਤੇ ਪਹਿਰਾ ਦਿੱਤਾ ਤੇ ਮੁਲਾਜ਼ਮਾਂ ਨਾਲ ਖੜ ਕੇ ਹਮੇਸ਼ਾ ਮੁਲਾਜ਼ਮਾਂ ਦੇ ਸੁੱਖ ਦੁੱਖ ਦੇ ਸਾਥੀ ਬਣੇ ਨੇ। ਸਮੁੱਚਾ ਅੱਜ ਸਫਾਈ ਸੇਵਕ ਕਰਮਚਾਰੀ ਯੂਨੀਅਨ, ਸਮੁੱਚੇ ਸਾਡੇ ਸੀਵਰਮੈਨ ਭਰਾ, ਸਮੁੱਚਾ ਵਾਲਮੀਕਨ ਸਮਾਜ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਈਓ ਸਾਹਿਬ ਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰਦਾਰ ਚਰਨਜੀਤ ਸਿੰਘ, ਸਰਦਾਰ ਚਰਨਜੀਤ ਸਿੰਘ ਈਓ ਜਿੰਦਾਬਾਦ।